ਗਾਜ਼ਾ ਵਿੱਚ ਜੋ ਸਾਡੇ ਸਾਹਮਣੇ ਡੇ ਬਾਈ ਡੇ ਕਤਲੇਆਮ ਹੋ ਰਹੇ ਆ, ਭੁੱਖੇ ਮਰ ਰਹੇ ਆ, ਇੰਨਾ ਕਦੀ ਸੋਚਿਆ ਨਹੀਂ ਸੀ ਕਿ ਇਸ ਤਰ੍ਹਾਂ ਦਾ ਵੀ ਕੋਈ ਓਪਨਲੀ ਇੱਕੀਵੀਂ ਸਦੀ ਦੇ ਵਿੱਚ ਖੁੱਲ੍ਹੇ ਆਮ ਬੰਬ ਸਿੱਟ ਕੇ ਬੱਚਿਆਂ ਤੇ ਔਰਤਾਂ ਤੇ ਖਤਮ ਕਰ ਰਿਹਾ, ਉਹ ਕਹਿ ਰਿਹਾ ਕਿ ਸਭ ਨੂੰ ਖਤਮ ਕਰ ਦੇਣਾ, ਔਰ ਕੋਈ ਸੁਪਰ ਪਾਵਰ ਕਹਿ, ਕੋਈ ਦੇਸ਼ ਕਹਿ, ਸਾਡਾ ਆਪਣਾ ਦੇਸ਼ ਵੀ ਪ੍ਰੋਟੈਸਟ ਕਰਨ ਜੋਗਾ ਨਹੀਂ ਰਿਹਾ। ਇਹ ਹੈ ਕਿ ਜਿਹੜੀ ਗ੍ਰੇਟ ਪਾਵਰ ਦੀ ਪੋਲਿਟਿਕਸ ਕਿਵੇਂ ਨੇਸ਼ਨਸ ਕ੍ਰੀਏਟ ਕਰ ਦਿੰਦੀਆਂ, ਕਿਵੇਂ ਨੇਸ਼ਨਸ ਖਤਮ ਕਰ ਦਿੰਦੀਆਂ। ਜਦੋਂ ਚਾਈਨਾ ਲਿਬਰੇਟ ਹੋਇਆ, ਉਹ ਬਿਲਕੁਲ ਅਲੱਗ ਤਰੀਕੇ ਨਾਲ ਹੋਇਆ। ਜਦੋਂ ਸਾਨੂੰ ਪਾਵਰ ਮਿਲੀ ਤਾਂ ਅਸੀਂ ਆ ਲਿਪਟਨ ਚਾਹ ਹਲੇ ਪੀ ਜਾਂਦੇ, ਇਹਨਾਂ ਦੇ ਹਲੇ ਵੀ ਟੀ ਬੈਗਸ ਹੈ ਜਿਹੜਾ ਉਹਨਾਂ ਨੇ ਮਿਲ ਉਹਨਾਂ ਨੇ ਅੰਗਰੇਜ਼ਾਂ ਨੇ ਸਿੱਧੇ ਸਿੱਧੇ ਜ਼ਮੀਨ ਤੇ ਕਬਜ਼ਾ ਕੀਤਾ ਸੀ। ਆਜ਼ਾਦੀ ਤੋਂ ਬਾਅਦ ਅਸੀਂ ਕੋਈ ਵੀ ਐਸੀ ਚੀਜ਼ ਵਾਪਸ ਨਹੀਂ ਲੈ ਸਕੇ ਜਿੱਥੇ ਉਹਨਾਂ ਨੇ ਜ਼ਬਰਦਸਤੀ ਕਬਜ਼ਾ ਕੀਤਾ ਸੀ, ਜਿੱਥੋਂ ਇਨਕਮ ਹੈ ਉਹਨਾਂ ਦੀ ਹਲੇ ਵੀ ਕੰਪਨੀਆਂ ਉੱਦਾਂ ਹੀ ਚੱਲ ਰਹੀਆਂ ਉਹ ਲੈਂਡ ਤੋਂ, ਉਹ ਐਸੈਟਸ ਤੋਂ ਜਿਹੜੇ ਕਿ ਉਹਨਾਂ ਨੇ ਦੋ ਸੌ ਸਾਲ ਪਹਿਲਾਂ ਮਿਲਟਰੀ ਪਾਵਰ ਨਾਲ ਜਿੱਤ ਲਏ ਸੀ। ਤਾਂ ਫਿਰ ਇਸ ਲਈ ਇਸ ਲਈ ਸਾਡੀ ਆਜ਼ਾਦੀ ਤੇ ਬੜਾ ਕੁਝ ਹੋ ਜਾਂਦਾ ਹੈ। ਉੱਨੀ ਸੌ ਸੰਤਾਲੀ ਤੋਂ ਚਾਹੇ ਇਸ ਲਈ ਕਿ ਅਸੀਂ ਵਿਕਟਿਮ ਬਣੇ, ਚਾਹੇ ਇਸ ਲਈ ਕਿ ਅਸੀਂ ਦੁਬਾਰਾ ਉੱਭਰ ਸਕੇ, ਚਾਹੇ ਇਸ ਲਈ ਕਿ ਅਸੀਂ ਬੜੇ ਪਰਸਿਸਟੈਂਟਲੀ ਪ੍ਰੋਟੈਸਟ ਕੀਤਾ ਲਿੰਗੁਇਸਟਿਕ ਸਟੇਟਸ ਲਈ, ਬਾਕੀਆਂ ਨੇ ਵੀ ਕੀਤਾ ਪਰ ਅਸੀਂ ਵੀ ਬਹੁਤ ਕੀਤਾ ਜੋ ਸਾਡੀ ਨਹੀਂ ਬਣੀ। ਕਾਰਨ ਜੋ ਵੀ ਹੈ, ਇੱਕ ਪੁਆਇੰਟ ਸੱਤ ਪਰਸੈਂਟ ਨੂੰ ਬਾਕੀ ਦੇਸ਼ ਨੂੰ ਸਮਝਾ ਦੇਣਾ ਕਿ ਦੇਸ਼ ਲਈ ਖਤਰਾ ਹੈ। ਇੱਕ ਪੁਆਇੰਟ ਸੱਤ ਦੋ ਪਰਸੈਂਟ ਨੂੰ look look at the information, ਉਹਨਾਂ ਦੀ ਇਨਫੋਰਮੇਸ਼ਨ ਜਾਂ ਇਨਫੋਰਮੇਸ਼ਨ ਪ੍ਰੋਪੇਗੈਂਡਾ ਕਿੰਨਾ ਇਫੈਕਟਿਵ ਸੀ ਕਿ ਸਾਰੇ ਦੇਸ਼ ਨੇ ਮੰਨ ਲਿਆ ਸੀ ਤਿਰਾਸੀ ਤੱਕ ਕਿ ਸਿੱਖ ਦੇਸ਼ ਲਈ ਖਤਰਾ ਹੈ ਤੇ ਮਿਲਟਰੀ ਆਪਰੇਸ਼ਨ ਹੋਣਾ ਚਾਹੀਦਾ। ਇਹ ਕਿੰਨੀ ਵੱਡੀ ਸਾਡੀ ਫੇਲਿਅਰ ਹੈ ਤੇ ਕਿੰਨੀ ਵੱਡੀ ਉਹਨਾਂ ਦੀ ਸਕਸੈਸ। ਹੋਰ ਤਾਂ ਬੜੀਆਂ ਆਪਾਂ ਐਨਾਲਿਸਿਸ ਕਰ ਲੈਂਦੇ ਹਾਂ, ਪਰ ਸਾਡਾ ਅਨੰਦਪੁਰ ਸਾਹਿਬ ਰੈਜ਼ੋਲੂਸ਼ਨ ਤੋਂ ਜਿਹੜੀ ਅੱਗੇ ਐਜੀਟੇਸ਼ਨ ਚੱਲੀ, ਉਹ ਕਿੱਥੇ ਰੋਂਗ ਟਰਨ ਲੈ ਗਈ ਕਿ ਇੰਦਰਾ ਗਾਂਧੀ ਨੂੰ ਐਡਾ ਵੱਡਾ ਮੌਕਾ ਮਿਲ ਗਿਆ ਕਿ ਦਰਬਾਰ ਸਾਹਿਬ ਤੇ ਅਟੈਕ ਕਰ ਲਿਆ, ਦੇਸ਼ ਸਪੋਰਟ ਕਰ ਰਿਹਾ। ਉਸ ਤੋਂ ਬਾਅਦ ਇਲੈਕਸ਼ਨਾਂ ਦੇ ਟੂ ਥਰਡ ਮੈਜੋਰਟੀ ਨਾਲ ਆਈ ਹੈ। ਕਿੰਨਾ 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 ਸਾਡੇ ਵੱਲੋਂ ਕਿੰਨੀਆਂ ਵੱਡੀਆਂ ਗਲਤੀਆਂ ਹੋ ਗਈਆਂ ਕਿ ਆਪਾਂ ਜ਼ਿਆਦਾਤਰ ਲੋਕਤੰਤਰ ਪੋਲਿਟਿਕਸ ਨੂੰ ਸਮਝਿਆ ਨਹੀਂ। ਬਟ ਡੈਮੋਕ੍ਰੇਸੀ ਦੇ ਵਿੱਚ ਚਲਾਕੀਆਂ ਹੋਰ ਹਜ਼ਾਰ ਤਰ੍ਹਾਂ ਦੇ ਹੋਰ ਲੇਅਰਸ ਹੁੰਦੀਆਂ, ਉਹਦੇ ਵਿੱਚ ਲਾਸਟ ਸਟੈਂਡ ਨਹੀਂ ਹੁੰਦਾ। ਲਾਸਟ ਸਟੈਂਡ ਤਾਂ ਉਦੋਂ ਹੁੰਦਾ ਜੇ ਤੁਹਾਡੇ ਸਿਰ ਤੇ ਚੜ੍ਹੇ ਆਏ ਤਾਂ ਤੁਸੀਂ ਗੋਲੀ, ਉਹ ਤਾਂ ਚਲੋ ਮੰਨਿਆ, ਮਗਰ ਆਰਡੀਨਰੀ ਪੋਲਿਟਿਕਸ ਤਾਂ ਤੁਸੀਂ ਆਊਟ ਮੈਨੂਵਰ ਹੋ ਜਾਂਦੇ ਆ। ਤਾਂ ਇਸ ਕਰਕੇ ਇਹ ਆਪਾਂ ਨੂੰ ਐਕਨੋਲਜ ਕਰਨਾ ਪਏਗਾ ਕਿ ਜਿਹੜੀ ਆਪਾਂ ਜਿੰਨੀ ਮਰਜ਼ੀ ਬੇਇਨਸਾਫੀਆਂ ਹੋਈਆਂ, ਮੈਂ ਵੀ ਜ਼ਿਆਦਾ ਸਮਝਦਾ, ਮੈਂ ਵੀ ਸਮਝਦਾ ਕਿ ਸ਼ੁਰੂ ਹੋ ਤੋਂ ਕਿੰਨੇ ਚਲਾਕ ਹੈ, ਕਾਂਗਰਸ ਦੀ ਚਲਾਕੀ, ਸਭ ਦੀ ਚਲਾਕੀ, ਮਗਰ ਚਲਾਕੀ ਨੂੰ ਤਾਂ ਚਲਾਕੀ ਨਾਲ ਹੀ ਮੈਨੇਜ ਕਰਨਾ ਨਾ। ਪੋਲਿਟਿਕਸ ਨੂੰ ਤਾਂ ਪੋਲਿਟਿਕਸ ਦੇ ਤਰੀਕੇ ਨਾਲ ਤੁਹਾਨੂੰ ਹੁਨਰ ਅਸੀਂ ਕਿਉਂ ਨਹੀਂ ਡਿਵੈਲਪ ਕਰ ਸਕਦੇ? ਉਹ ਉਹ ਜਿਹੜੀ ਹੈ ਘਾਟ ਹੈ, ਉਹ ਘਾਟ ਦੇ ਬੜੇ ਵੱਡੇ ਕਨਸੀਕੁਐਂਸਿਸ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੇ ਇਹ ਜੜ੍ਹਾਂ ਪੰਜਾਬ ਦੀਆਂ ਪਾਰਟੀਸ਼ਨ ਦੇ ਵਿੱਚ ਜੁੜੀਆਂ ਆ ਤੇ ਉਹ ਇੱਕ ਇਨਸਾਈਟ ਦਿੰਦੀਆਂ ਕਿ ਪਾਰਟੀਸ਼ਨ ਦੇ ਵਿੱਚ ਬੜੀ ਸਾਡੀ ਡਿਬੇਟ ਹੋਈ ਕਿ ਨਹਿਰੂ ਨੇ ਕਰਾਇਆ, ਗਾਂਧੀ ਨੇ ਕਰਾਇਆ, ਮਹਾਸਭਾ ਨੇ ਕਰਾਇਆ, ਹਿੰਦੂ ਮਹਾਸਭਾ ਨੇ ਕਰਾਇਆ, ਪਰ ਬਹੁਤ ਘੱਟ ਲੋਕਾਂ ਨੇ ਅੰਗਰੇਜ਼ਾਂ ਨੂੰ ਬਲੇਮ ਦਿੱਤਾ। ਉਸ ਵੇਲੇ ਜਿਹੜਾ ਏਡੀਸੀ ਟੂ ਮਾਊਂਟਬੈਟਨ ਸੀ, ਉਹਨੇ ਨਾ ਉਹ ਸਰੀਲਾ ਰਿਆਸਤ ਦਾ, ਉਹਦੇ ਪਿਤਾ ਜੀ ਰਾਜਾ ਸੀ, ਉਹ ਏਡੀਸੀ ਬਣ ਗਏ। ਫਿਰ ਉਹ ਇੰਡੀਅਨ ਫੋਰਨ ਸਰਵਿਸ ਚਲੇ ਗਏ ਨਰਿੰਦਰ ਸਿੰਘ ਸਰੀਲਾ। ਫਿਰ ਉਹਨਾਂ ਨੇ ਆਪਣੀ ਓਲਡ ਏਜ ਵਿੱਚ ਦੋ ਹਜ਼ਾਰ ਗਿਆਰਾਂ ਤੱਕ ਮਰੇ ਤੱਕ ਇੱਕ ਬੁੱਕ ਲਿਖੀ, The Untold Story of Partition, Ki partition, ਔਰ ਉਹਨੇ ਲਿਖਿਆ "In the Shadow of the Great Game". Great Game ਉਹ ਕੀ ਕਹਿ ਰਿਹਾ ਹੈ ਕਿ ਵਰਲਡ ਵਾਰ ਟੂ ਤੱਕ ਬੇਸਿਕਲੀ ਦੁਨੀਆ ਦੇ ਵਿੱਚ ਇੱਕੋ ਹੀ ਵੱਡੀ ਪਾਵਰ ਸੀ, ਬ੍ਰਿਟਿਸ਼ ਇੰਪਾਇਰ, ਔਰ ਦੋ ਹਜ਼ਾਰ ਪੰਦਰਾਂ ਤੱਕ ਪਤਾ ਲੱਗ ਗਿਆ ਸੀ ਕਿ ਆਇਲ ਓਇਲ ਸਾਰਾ ਮਿਡਲ ਈਸਟ ਵਿੱਚ ਹੈ, ਤਾਂ ਅਗਲਾ ਸੌ ਸਾਲ ਆਇਲ ਬੜਾ ਇੰਪੋਰਟੈਂਟ ਹੋਣਾ। ਤੇ ਉਦੋਂ ਤੋਂ ਹੀ ਉਹਨਾਂ ਨੇ ਉਹ ਏਰੀਆ ਨੂੰ ਡੀਸਟੇਬਲਾਈਜ਼ ਕਰਨਾ ਸ਼ੁਰੂ ਕਰਤਾ, ਆਪਣਾ ਇਨਫਲੂਐਂਸ ਵਧਾਉਣਾ ਸ਼ੁਰੂ ਕਰਤਾ। ਅੱਜ ਆਪਾਂ ਮਿਡਲ ਈਸਟ ਤਾਂ ਦੇਖ ਹੀ ਸਕਦੇ ਹਾਂ ਕਿ ਕੋਈ ਵੀ ਆਜ਼ਾਦ ਮੁਲਕ ਨਹੀਂ ਰਿਹਾ ਮਿਡਲ ਈਸਟ ਵਿੱਚ, ਔਰ ਜਿਹੜੀ ਵੀ ਕਮਿਊਨਿਟੀ ਪ੍ਰੋਟੈਸਟ ਕਰ ਰਹੀ ਸੀ, ਉਹ ਬਿਲਕੁਲ ਖਤਮ ਹੀ ਹੋ ਗਈ ਹੈ। ਗਾਜ਼ਾ ਵਿੱਚ ਜੋ ਸਾਡੇ ਸਾਹਮਣੇ ਡੇ ਬਾਈ ਡੇ ਕਤਲੇਆਮ ਹੋ ਰਹੇ ਆ, ਭੁੱਖੇ ਮਰ ਰਹੇ ਆ, ਇੰਨਾ ਕਦੀ ਸੋਚਿਆ ਨਹੀਂ ਸੀ ਕਿ ਇਸ ਤਰ੍ਹਾਂ ਦਾ ਵੀ ਕੋਈ ਓਪਨਲੀ ਇੱਕੀਵੀਂ ਸਦੀ ਦੇ ਵਿੱਚ ਖੁੱਲ੍ਹੇ ਆਮ ਬੰਬ ਸਿੱਟ ਕੇ ਬੱਚਿਆਂ ਤੇ ਔਰਤਾਂ ਤੇ ਖਤਮ ਕਰ ਰਿਹਾ। ਉਹ ਕਹਿ ਰਿਹਾ ਕਿ ਸਭ ਨੂੰ ਖਤਮ ਕਰ ਦੇਣਾ, ਔਰ ਕੋਈ ਸੁਪਰ ਪਾਵਰ ਕਿਹਾ, ਕੋਈ ਦੇਸ਼ ਕਿਹਾ, ਸਾਡਾ ਆਪਣਾ ਦੇਸ਼ ਵੀ ਪ੍ਰੋਟੈਸਟ ਕਰਨ ਜੋਗਾ ਨਹੀਂ ਰਿਹਾ। ਇਹ ਹੈ ਕਿ ਜਿਹੜੀ ਗ੍ਰੇਟ ਪਾਵਰ ਦੀ ਪੋਲਿਟਿਕਸ ਕਿਵੇਂ ਨੇਸ਼ਨਸ ਕ੍ਰੀਏਟ ਕਰ ਦਿੰਦੀਆਂ, ਕਿਵੇਂ ਨੇਸ਼ਨਸ ਖਤਮ ਕਰ ਦਿੰਦੀਆਂ। ਉਹ ਜਿਹੜੀ ਉਹਨੇ ਕਿਹਾ ਕਿ ਮੈਂ ਸਾਰੇ ਹੀ ਕਮਿਊਨੀਕੇਸ਼ਨ ਪੜ੍ਹੀਆਂ ਜਿਹੜੀਆਂ ਮਾਊਂਟਬੈਟਨ ਨੇ ਬ੍ਰਿਟਿਸ਼ ਅੰਪਾਇਰ ਨੂੰ ਭੇਜੀਆਂ ਜਾਂ ਸਟੇਟ ਸੈਕਟਰੀ ਆਫ ਸਟੇਟ ਨੂੰ ਭੇਜੀਆਂ, ਤਾਂ ਮੈਂ ਉਹ ਸਾਰੀਆਂ ਕੋਰਸਪੋਂਡੈਂਸ ਪੜ੍ਹੀਆਂ ਜਿਹੜੀਆਂ ਸੈਕਟਰੀ ਆਫ ਸਟੇਟ ਇੰਗਲੈਂਡ ਦੇ ਨੇ ਇਹਨਾਂ ਨੂੰ ਭੇਜੀਆਂ, ਉਹਨਾਂ ਦਿਨਾਂ ਵਿੱਚ ਜਦੋਂ ਕਿ ਸਾਡੀ ਆਜ਼ਾਦੀ ਦਾ ਪਾਰਟੀਸ਼ਨ ਦੀਆਂ ਗੱਲਾਂ ਹੋ ਰਹੀਆਂ ਸੀ, ਔਰ ਉਹਦੇ ਵਿੱਚ ਕੋਈ ਰੈਫਰੈਂਸ ਨਹੀਂ ਹੈ ਗਾਂਧੀ ਦੀ ਕੋਈ ਐਜੀਟੇਸ਼ਨ ਦਾ, ਉਹਦੇ ਵਿੱਚ ਕੋਈ ਰੈਫਰੈਂਸ ਨਹੀਂ ਹੈ ਕੁਇਟ ਇੰਡੀਆ ਮੂਵਮੈਂਟ ਦਾ, ਉਹਦੇ ਵਿੱਚ ਕੋਈ ਰੈਫਰੈਂਸ ਨਹੀਂ ਹੈ ਸਾਡੇ ਇਨਕਲਾਬੀਆਂ ਦਾ ਕਿ ਉਹਨਾਂ ਨੇ ਫਾਂਸੀ ਚੜ੍ਹ ਕੇ ਤਾਂ ਸ਼ਾਇਦ ਦੇਸ਼ ਹੋ ਗਿਆ ਤਾਂ ਆਪਾਂ ਆਜ਼ਾਦ ਕਰੀਏ। ਉਹਦੇ ਵਿੱਚ ਜਿਹੜੀ ਸਾਰੀ ਡਿਸਕਸ਼ਨ ਹੈ, ਉਹ ਡਿਸਕਸ਼ਨ ਹੈ ਕਿ ਹੁਣ ਰਸ਼ੀਆ, ਹੁਣ ਉਹਨੂੰ ਅਸੀਂ ਕਿੱਦਾਂ ਰੋਕਣਾ ਹੈ, ਅਫਗਾਨਿਸਤਾਨ ਕੰਟਰੋਲ ਕਰਨਾ ਹੈ, ਉਸ ਪਾਵਰ ਨੂੰ ਉੱਥੇ ਤੱਕ ਕਿਵੇਂ ਸੀਮਤ ਕਰਨਾ ਹੈ। ਉਹ ਸਾਰੀਆਂ ਇੰਟਰਨੈਸ਼ਨਲ ਜੀਓ ਪੋਲਿਟਿਕਸ ਦੀਆਂ ਪਾਵਰ ਕੁਐਸਚਨ ਹੈ ਕਿ ਹੁਣ ਵਰਲਡ ਵਾਰ ਜਦੋਂ ਐਂਡ ਹੋ ਚੁੱਕੀ ਸੀ, ਉਹ ਕਿਵੇਂ ਮੈਨੇਜ ਕਰਨਾ, ਸਾਰੀ ਡਿਸਕਸ਼ਨ ਇਸ ਤੇ ਹੈ। ਤੇ ਫਿਰ ਉਹ 'ਤੇ ਡਿਸਕਸ਼ਨ ਸੀ ਕਿ ਤੁਸੀਂ ਇਹ ਪੁੱਛ ਲਓ ਇਹਨਾਂ ਤੋਂ, ਨਹਿਰੂ ਤੋਂ, ਕਿ ਜਦੋਂ ਇਹ ਦੇ ਦਾਂਗੇ ਪਾਵਰ ਇਹਨਾਂ ਨੂੰ ਤਾਂ ਤੁਸੀਂ ਇੱਥੇ ਸਾਨੂੰ ਮਿਲਟਰੀ ਬੇਸਿਸ ਬਣਾਉਣ ਦਓਗੇ ਕਿ ਨਹੀਂ ਦਓਗੇ? ਤਾਂ ਫਾਈਨਲੀ ਜਿਨ੍ਹਾਂ ਨੇ ਮੰਨ ਲਿਆ ਤਾਂ ਉਹਨਾਂ ਨੇ ਆਪਣੇ ਹਿਸਾਬ ਨਾਲ ਲਾਈਨ ਖਿੱਚਤੀ ਉਹਦੇ 'ਚ ਪੰਜਾਬ ਡਿਵਾਈਡ ਹੋ ਗਿਆ, ਬੰਗਾਲ ਉਹ ਹੋਰ ਗੱਲ ਹੈ, ਬਟ ਉਹਨਾਂ ਨੂੰ ਕੋਈ ਲੈਣਾ ਦੇਣਾ ਨਹੀਂ ਸੀ ਪੰਜਾਬ ਨਾਲ, ਉਹਨਾਂ ਨੂੰ ਕੋਈ ਲੈਣਾ ਦੇਣਾ ਨਹੀਂ ਸੀ ਪਾਕਿਸਤਾਨ ਨਾਲ, ਉਹਨਾਂ ਨੂੰ ਕੋਈ ਲੈਣਾ ਦੇਣਾ ਨਹੀਂ ਸੀ ਹਿੰਦੁਸਤਾਨ ਨਾਲ। ਬੰਦੇ ਮਰਨ ਜਿਵੇਂ ਜਿੱਦਾਂ ਉਹਨਾਂ ਨੇ ਪੰਦਰਾਂ ਵੀਹ ਦਿਨਾਂ 'ਚ ਇੱਕ ਵਕੀਲ ਨੂੰ ਬੁਲਾ ਕੇ ਰੈਡ ਕਲਿਫ ਲਾਈਨ ਖਿੱਚਤੀ, ਉਸ ਤੋਂ ਪਤਾ ਲੱਗਦਾ ਹੈ ਕਿ ਜਿਹੜੀ ਇੰਟਰਨੈਸ਼ਨਲ ਪੋਲਿਟਿਕਸ ਹੈ, ਗ੍ਰੇਟ ਪਾਵਰ ਪੋਲਿਟਿਕਸ ਹੈ, ਉਹ ਲਾਰਜਲੀ ਡਿਸਾਈਡ ਕਰਦੀ ਹੈ। ਤੇ ਲਾਰਜਲੀ ਉਹ ਇਸ ਹਿਸਾਬ ਨਾਲ ਗੇਮ ਖੇਡਦੇ ਆ ਕਿ ਤੁਸੀਂ ਬਲੇਮ ਇੱਕ ਦੂਜੇ ਨੂੰ ਕਰਨ ਲੱਗ ਪੈਂਦੇ ਹੋ। ਵਿਕਟਿਮ ਦੋਨੋਂ ਪਾਸੇ ਵਿਕਟਿਮ ਇੱਕ ਦੂਜੇ ਨੂੰ ਬਲੇਮ ਹੀ ਕਰਦੇ ਰਹੇ। ਇੱਕ ਬਲੇਮ ਹੁਣ ਇੰਨਾ ਹੈ ਕਿ ਇੰਡੀਆ ਪਾਕਿਸਤਾਨ ਹਾਲੇ ਤੱਕ ਇੱਕ ਦੂਜੇ ਨਾਲ ਲੜੀ ਜਾ ਰਿਹਾ ਹੈ ਔਰ ਹਾਲੇ ਤੱਕ ਹੀ ਸਾਡਾ ਗੁੱਸਾ ਅੰਗਰੇਜ਼ਾਂ ਦੇ ਖਿਲਾਫ ਕਦੇ ਨਹੀਂ ਗਿਆ। ਔਰ ਟਰਾਂਸਫਰ ਪਾਵਰ ਤਾਂ ਜਿੱਦਾਂ ਤੁਸੀਂ ਕਿਹਾ ਹੈ ਹੀ, ਕਿਉਂਕਿ ਇੱਕ ਇੱਕ ਵੀ ਕੰਪਨੀ ਦੀ ਜ਼ਮੀਨ ਜਾਇ ਅਸੀਂ ਜ਼ਬਤ ਨਹੀਂ ਕੀਤੀ। ਜਦੋਂ ਚਾਈਨਾ ਲਿਬਰੇਟ ਹੋਇਆ, ਉਹ ਬਿਲਕੁਲ ਅਲੱਗ ਤਰੀਕੇ ਨਾਲ ਹੋਇਆ। ਜਦੋਂ ਸਾਨੂੰ ਪਾਵਰ ਮਿਲੀ ਤਾਂ ਅਸੀਂ ਆ ਲਿਪਟਨ ਚਾਹ ਹਲੇ ਪੀ ਜਾਂਦੇ, ਇਹਨਾਂ ਦੇ ਹਲੇ ਵੀ ਟੀ ਬੈਗਸ ਹੈ ਜਿਹੜਾ ਉਹਨਾਂ ਨੇ ਮਿਲ ਉਹਨਾਂ ਨੇ ਅੰਗਰੇਜ਼ਾਂ ਨੇ ਸਿੱਧੇ ਸਿੱਧੇ ਜ਼ਮੀਨ ਤੇ ਕਬਜ਼ਾ ਕੀਤਾ ਸੀ। ਆਜ਼ਾਦੀ ਤੋਂ ਬਾਅਦ ਅਸੀਂ ਕੋਈ ਵੀ ਐਸੀ ਚੀਜ਼ ਵਾਪਸ ਨਹੀਂ ਲੈ ਸਕੇ ਜਿੱਥੇ ਉਹਨਾਂ ਨੇ ਜ਼ਬਰਦਸਤੀ ਕਬਜ਼ਾ ਕੀਤਾ ਸੀ, ਜਿੱਥੋਂ ਇਨਕਮ ਹੈ ਉਹਨਾਂ ਦੀ ਹਲੇ ਵੀ ਕੰਪਨੀਆਂ ਉੱਦਾਂ ਹੀ ਚੱਲ ਰਹੀਆਂ ਉਹ ਲੈਂਡ ਤੋਂ, ਉਹ ਐਸੈਟਸ ਤੋਂ ਜਿਹੜੇ ਕਿ ਉਹਨਾਂ ਨੇ ਦੋ ਸੌ ਸਾਲ ਪਹਿਲਾਂ ਮਿਲਟਰੀ ਪਾਵਰ ਨਾਲ ਜਿੱਤ ਲਏ ਸੀ। ਤਾਂ ਫਿਰ ਇਸੇ ਲਈ ਇਸੇ ਲਈ ਸਾਡੀ ਆਜ਼ਾਦੀ ਤੇ ਬੜਾ ਕੁਝ ਹੋ ਜਾਂਦਾ। ਔਰ ਉਹੀ ਹੁਣ ਸਿੱਖ ਇੱਕ ਪੁਆਇੰਟ ਸੱਤ ਦੋ ਰਹਿ ਗਏ, ਬਹੱਤਰ ਪਰਸੈਂਟ। ਮੈਂ ਜ਼ਿਆਦਾ ਬਲੂ ਸਟਾਰ ਤੇ ਘੱਟ ਤਾਂ ਮੈਂ ਕਿ ਰਾਹ ਕੀ ਹੈ, where have we gone wrong? ਹੁਣ ਹੁਣ ਕਰੀਏ ਕੀ, ਹੁਣ ਅਸੀਂ ਕਰਨਾ ਕੀ ਹੈ ਪੰਜਾਬ ਨੇ, ਜਾਂ ਅਸੀਂ and Sikh as a minority ਕੀ ਕਰ ਸਕਦੀ ਹੈ? ਇੱਕ ਪੁਆਇੰਟ ਸੱਤ ਦੋ ਆ, ਕ੍ਰਿਸਚੀਅਨ ਤੁਹਾਡੇ ਤੋਂ ਜ਼ਿਆਦਾ ਹੈ, ਕ੍ਰਿਸਚੀਅਨਸ ਹੈਗੇ ਕੋਈ ਦੋ ਪੁਆਇੰਟ ਤਿੰਨ, ਉਹ ਪੜ੍ਹੇ ਲਿਖੇ ਵੀ ਜ਼ਿਆਦਾ ਹੈ, ਚੁਰਾਸੀ ਪਰਸੈਂਟ ਹੈ, ਅਸੀਂ ਉਸ ਤੋਂ ਵੀ ਘੱਟ ਹੈ। ਤੇ ਹਾਲਾਂਕਿ ਸਾਡਾ ਬੜਾ ਕੰਪੇਅਰ ਟੂ ਸਾਡੀ ਪੋਪੂਲੇਸ਼ਨ ਸਾਡੀ ਪ੍ਰੈਜ਼ੈਂਸ ਇਨ ਨੈਸ਼ਨਲ ਪੋਲਿਟਿਕਸ ਬਹੁਤ ਜ਼ਿਆਦਾ ਸੀ, ਹਲੇ ਵੀ ਬਹੁਤ ਜ਼ਿਆਦਾ ਹੈ। ਇਹ ਕੁਛ ਤਾਂ ਹੈ ਕਿ ਉੱਨੀ ਸੌ ਸੰਤਾਲੀ ਤੋਂ ਚਾਹੇ ਇਸ ਲਈ ਕਿ ਅਸੀਂ ਵਿਕਟਿਮ ਬਣੇ, ਚਾਹੇ ਇਸ ਲਈ ਕਿ ਅਸੀਂ ਦੁਬਾਰਾ ਉੱਭਰ ਸਕੇ, ਚਾਹੇ ਇਸ ਲਈ ਕਿ ਅਸੀਂ ਬੜੇ ਪਰਸਿਸਟੈਂਟਲੀ ਪ੍ਰੋਟੈਸਟ ਕੀਤਾ ਲਿੰਗੁਇਸਟਿਕ ਸਟੇਟਸ ਲਈ, ਬਾਕੀਆਂ ਨੇ ਵੀ ਕੀਤਾ ਬਟ ਅਸੀਂ ਵੀ ਬਹੁਤ ਕੀਤਾ ਜੋ ਸਾਡੀ ਨਹੀਂ ਬਣੀ। ਕਾਰਨ ਜੋ ਵੀ ਹੈ, ਇੱਕ ਪੁਆਇੰਟ ਸੱਤ ਦੋ ਨੂੰ ਬਾਕੀ ਦੇਸ਼ ਨੂੰ ਸਮਝਾ ਦੇਣਾ ਕਿ ਦੇਸ਼ ਲਈ ਖਤਰਾ ਹੈ। ਇੱਕ ਪੁਆਇੰਟ ਸੱਤ ਦੋ ਪਰਸੈਂਟ ਨੂੰ look look at the information, ਉਹਨਾਂ ਦੀ ਇਨਫੋਰਮੇਸ਼ਨ ਜਾਂ ਇਨਫੋਰਮੇਸ਼ਨ ਪ੍ਰੋਪੇਗੈਂਡਾ ਕਿੰਨਾ ਇਫੈਕਟਿਵ ਸੀ ਕਿ ਸਾਰੇ ਦੇਸ਼ ਨੇ ਮੰਨ ਲਿਆ ਸੀ ਤਿਰਾਸੀ ਤੱਕ ਕਿ ਸਿੱਖ ਦੇਸ਼ ਲਈ ਖਤਰਾ ਹੈ ਤੇ ਮਿਲਟਰੀ ਆਪਰੇਸ਼ਨ ਹੋਣਾ ਚਾਹੀਦਾ। ਇਹ ਕਿੰਨੀ ਵੱਡੀ ਸਾਡੀ ਫੇਲਿਅਰ ਹੈ ਤੇ ਕਿੰਨੀ ਵੱਡੀ ਉਹਨਾਂ ਦੀ ਸਕਸੈਸਫੁਲ। ਤੇ ਇਸ ਕਰਕੇ ਇਸ ਕਰਕੇ ਇਹ ਸੋਚਣਾ ਕਿ ਸਾਰਾ ਕੁਝ ਹੁਣ ਪੋਲਿਟਿਕਸ ਵਿੱਚ ਤਾਂ ਜਿਹੜਾ ਵੀ ਗੇਮ ਆਫ ਸਕਸੈਸ ਹੈ, ਗੇਮ ਆਫ ਮੈਨੇਜਮੈਂਟ ਹੈ, ਉਹਨਾਂ ਕੋਈ ਵੀ ਟੂਲਸ ਇਸਤੇਮਾਲ ਕਰਦੇ ਆ। ਅਸੀਂ ਅਨੰਦਪੁਰ ਸਾਹਿਬ ਐਜੀਟੇਸ਼ਨ ਨੂੰ ਕਿਤੇ ਤਾਂ ਗਲਤੀ ਕੀਤੀ ਹੋਏਗੀ।
ਅਨੰਦਪੁਰ ਸਾਹਿਬ ਮਤੇ ਤੋਂ ਲੈ ਕੇ ਆਰਡੀਨਰੀ ਆਮ ਪੋਲਿਟਿਕਸ ਹੈ ਕਿ ਇੱਕ ਗਰਮ ਦਲ ਹੁੰਦਾ, ਇੱਕ ਮੋਡਰੇਟ ਦਲ ਹੁੰਦਾ, ਹਰ ਪਾਰਟੀ 'ਚ ਹੁੰਦਾ, ਕਾਂਗਰਸ ਵਿੱਚ ਸੀ, ਹਰ ਕਮਿਊਨਿਸਟਾਂ ਵਿੱਚ ਸੀ, ਹਰ ਪੋਲੀਟੀਕਲ ਪਾਰਟੀ ਦੇ ਵਿੱਚ ਕੋਈ ਜ਼ਿਆਦਾ ਐਕਸਟਰੀਮ ਵੀ ਹੁੰਦੇ ਆ, ਮੋਡਰੇਟ ਵੀ ਹੁੰਦੇ ਆ। ਮਗਰ ਜਦੋਂ ਕੋਈ ਮਗਰ ਪਾਰਟੀ ਫਿਰ ਵੀ ਇਕੱਠੀ ਰਹਿੰਦੀ ਹੈ, ਡਿਬੇਟ ਹੁੰਦੀ ਹੈ, ਡਿਸਕਸ਼ਨ ਹੁੰਦੀ ਹੈ ਤੇ ਗੱਲ ਗੱਲ ਰਿਜ਼ੋਲਵ ਹੁੰਦੀ ਹੈ। ਗਰਮ ਦਲ ਫਾਸਟ ਚੱਲਣਾ ਚਾਹੁੰਦਾ ਹੈ, ਮੋਡਰੇਟ ਦਲ ਉਹਨਾਂ ਨੂੰ ਰੋਕਦਾ ਗਲਤੀਆਂ ਕਰਨ ਤੋਂ, ਮੋਡਰੇਟ ਦਲ ਕੁਝ ਹੋਰ ਸੁਜੈਸ਼ਨ ਦਾ ਕਈ ਵਾਰੀ ਇਸ ਤਰ੍ਹਾਂ ਹੀ ਚੱਲਦੀ ਹੈ ਨਾ ਪਾਰਟੀਆਂ। ਤੇ ਇਹ ਵੀ ਇੱਕ ਪੁਰਾਣੀ ਪੋਲਿਟਿਕਸ ਹੈ ਕਿ ਕਿਸੇ ਵੀ ਪਾਰਟੀ ਨੂੰ ਖਤਮ ਕਰਨ ਲਈ ਜਾਂ ਕਿਸੇ ਪੋਲੀਟੀਕਲ ਮੂਵਮੈਂਟ ਨੂੰ ਖਤਮ ਕਰਨ ਲਈ ਤੁਸੀਂ ਇੱਕ ਆਪਣਾ ਵੀ ਧੜਾ ਬਣਾ ਸਕਦੇ ਹੋ। ਜੂਜ਼ ਜਾਂ ਕਹਿ ਲਓ ਜਾਂ ਇਜ਼ਰਾਈਲ ਸਭ ਤੋਂ ਜ਼ਿਆਦਾ ਸਕਸੈਸਫੁਲ ਵੀ ਇਸ ਲਈ ਹੋਇਆ ਕਿ ਉਹਨਾਂ ਨੇ ਇਹ ਸਟ੍ਰੈਟਜੀ ਬਹੁਤ ਦੇਰ ਤੋਂ, ਦੋ ਸੌ ਸਾਲ ਤੋਂ ਚਲਾ ਰਹੇ ਕਿ ਆਪਣੇ ਖਿਲਾਫ ਇੱਕ ਦੁਸ਼ਮਣ ਆਪ ਹੀ ਕ੍ਰੀਏਟ ਕਰੋ ਜਿਹੜਾ ਤੁਸੀਂ ਕੰਟਰੋਲ ਕਰ ਸਕਦੇ ਹੋ। ਹੁਣ ਜੋ ਹਮਸ ਨੇ ਅਟੈਕ ਕੀਤਾ ਇਜ਼ਰਾਈਲ ਤੇ, ਉਹਦੇ ਨਾਲ ਕਿੰਨਾ ਜ਼ਿਆਦਾ ਨੁਕਸਾਨ ਹੋਇਆ। ਰੈਟਰੋਸਪੈਕਟ ਵਿੱਚ ਕੋਈ ਵੀ ਲੀਡਰਸ਼ਿਪ ਕਹਿ ਸਕਦੀ ਸੀ ਕਿ ਪੈਲੇਸਟੀਨੀਅਨ ਜੇ ਚਾਹੁੰਦੇ ਮੋਡਰੇਟ ਫੈਕਸ਼ਨ ਕਿ ਉਹਨਾਂ ਨੂੰ ਕੋਈ ਲੋੜ ਨਹੀਂ ਸੀ ਅਟੈਕ ਕਰਨ ਦੀ, ਜਿਸ ਤਰ੍ਹਾਂ ਚੱਲ ਰਿਹਾ ਸੀ ਸਿਸਟਮ ਚੱਲ ਰਿਹਾ ਸੀ, ਉਹਨੂੰ ਇਜ਼ਰਾਈਲ ਖਤਮ ਕਰਨਾ ਬੜਾ ਔਖਾ ਸੀ, ਉਹਨਾਂ ਦੇ ਅਟੈਕ ਨਾਲ ਉਹਨਾਂ ਨੂੰ ਪ੍ਰੋਟੈਕਟ ਦੇ ਦਿੱਤੀ। ਇਹ ਹੁੰਦਾ ਜਿਹਨੂੰ ਆਪਾਂ ਕਹਿੰਦੇ ਆ ਕਿ ਇੱਕ ਤਰ੍ਹਾਂ ਦਾ ਫਾਲਸ ਫਲੈਗ ਆਪਰੇਸ਼ਨ ਕਹਿ ਲਓ, ਆਪੇ ਬੰਦਿਆਂ ਤੋਂ ਕੁਝ ਕਰਾ ਦਿਓ, ਫਿਰ ਉਹਦਾ ਰਿਐਕਸ਼ਨ ਤੁਸੀਂ ਜੋ ਮਰਜ਼ੀ ਕਰਦੇ। ਬਲੂ ਸਟਾਰ ਦਾ ਵੀ ਕੁਛ ਇਹੋ ਜਿਹਾ ਕੀਤਾ ਹੋਇਆ ਕਿ ਉਸ ਵੇਲੇ ਸਾਡੇ ਮੋਡਰੇਟ ਬੰਦੇ ਇਨਵਾਈਟ ਕਰ ਰਹੇ ਸੀ, ਸਾਡੀ ਮੋਡਰੇਟ ਲੀਡਰਸ਼ਿਪ ਵੀ ਉਹਨਾਂ ਵਿੱਚ ਕੋਈ ਆਪਸੀ ਤੇਲ ਮੇਲ ਹੀ ਨਹੀਂ ਸੀ, ਉਹ ਇਕੱਠੇ ਰਹਿ ਹੀ ਨਹੀਂ ਸਕੇ। ਇੱਕ ਪਾਸੇ ਸੰਤ ਜਰਨੈਲ ਸਿੰਘ ਸੀ, ਇੱਕ ਪਾਸੇ ਤੁਹਾਡੀ ਨਾਰਮਲ ਲੀਡਰਸ਼ਿਪ ਸੀ, ਪਰ ਆਪਾਂ ਇਕੱਠੇ ਰਹਿ ਨਹੀਂ, ਆਪਾਂ ਇੱਕ ਦੂਜੇ ਨੂੰ ਬਲੇਮ ਹੀ ਕਰਨ ਲੱਗ ਪਏ ਨਾ। ਜੇ ਇਕੱਠੇ ਰਹਿੰਦੇ ਤਾਂ ਉਹੋ ਜਿਹੀਆਂ ਗਲਤੀਆਂ ਹੋਣੀਆਂ ਨਹੀਂ ਸੀ, ਉਹਨਾਂ ਨੂੰ ਮੌਕਾ ਮਿਲਣਾ ਹੀ ਨਹੀਂ ਸੀ। ਸੀ ਉਹਨਾਂ ਨੇ ਤਾਂ ਕੀਤਾ ਨੋ ਡਾਊਟ, ਇਸ ਉਹਨਾਂ ਨੇ ਤਾਂ ਉਹਨਾਂ ਨੇ ਤਾਂ ਪੋਲਿਟਿਕਸ ਹੈ ਕੀ, ਪੋਲਿਟਿਕਸ ਕੋਈ ਸੰਤਾਂ ਦੀ ਗੇਮ ਤਾਂ ਹੈ ਨਹੀਂ। ਪੋਲਿਟਿਕਸ ਦਾ ਜਿਹੜੇ ਸਭ ਤੋਂ ਜ਼ਿਆਦਾ ਐਂਬੀਸ਼ੀਅਸ ਆ, ਸਭ ਤੋਂ ਜ਼ਿਆਦਾ ਪਾਵਰ ਹੰਗਰੀ ਬੰਦੇ ਹੈ, ਉਹਨਾਂ ਨੇ ਇੱਕ ਦੂਜੇ ਨਾਲ ਰਲ ਕੇ ਕਿਸੇ ਗੱਦੀ ਤੇ ਕਬਜ਼ਾ ਕਰਨਾ। ਜਿੱਦਣ ਸੰਤ ਆ ਗਏ ਪੋਲਿਟਿਕਸ, ਉਦੋਂ ਤਾਂ ਕੋਈ ਪ੍ਰੋਬਲਮ ਰਹਿ ਨਹੀਂ ਜਾਂਦੀ, ਉਦੋਂ ਤਾਂ ਬੈਠ ਕੇ ਸਾਰੀ ਪ੍ਰੋਬਲਮ ਹੱਲ ਹੋ ਜਾਂਦੀਆਂ। ਅਨਫੋਰਚੂਨੇਟਲੀ ਪੋਲਿਟਿਕਸ ਵਿੱਚ ਤਾਂ ਉਹ ਬੰਦੇ ਜਾਂਦੇ ਆ, ਸੰਤਾਂ ਨੂੰ ਪੋਲਿਟਿਕਸ ਦੀ ਲੋੜ ਵੀ ਰਹਿੰਦੀ ਨਹੀਂ, ਲੋੜ ਵੀ ਨਹੀਂ ਰਹਿੰਦੀ, ਪਾਵਰ ਦੀ ਲੋੜ ਵੀ ਨਹੀਂ ਹੁੰਦੀ, ਵੀ ਸ਼ਹੀਦ ਤਾਂ ਹੋ ਸਕਦੇ ਆ। ਪੋਲਿਟਿਕਸ ਖੇਲਣਾ ਤਾਂ ਅਲੱਗ ਗੇਮ ਹੈ, ਔਰ ਜੋ ਲੋਕਤੰਤਰ ਦੀ ਪੋਲਿਟਿਕਸ ਹੋਰ ਵੀ ਅਲੱਗ ਗੇਮ ਹੈ। ਤੁਸੀਂ ਹਜ਼ਾਰਾਂ ਫੈਕਸ਼ਨ ਨੂੰ ਇਕੱਠਾ ਕਰਨਾ, ਹਜ਼ਾਰਾਂ ਫੈਕਸ਼ਨ ਨੂੰ ਸੱਚ ਝੂਠ ਬੋਲ ਕੇ ਇਕੱਠਾ ਕਰਕੇ ਇੱਕ ਮੈਜੋਰਟੀ ਕ੍ਰੀਏਟ ਕਰਨੀ, ਇਹ ਕੋਈ ਸੰਤਾਂ ਦਾ ਕੰਮ ਥੋੜ੍ਹੀ ਹੈ ਮੈਜੋਰਟੀ ਕ੍ਰੀਏਟ ਕਰਨਾ, ਇਹ ਵਾਕਿਆ ਬੜੇ ਅਲੱਗ ਤਰ੍ਹਾਂ ਦਾ ਕੰਮ ਹੈ। ਸੋ ਇਹ ਇਹ ਆਪਾਂ ਰੈਟਰੋਸਪੈਕਟ ਹੋਰ ਤਾਂ ਬੜੀਆਂ ਆਪਾਂ ਐਨਾਲਿਸਿਸ ਕਰ ਲੈਂਦੇ ਹਾਂ, ਬਟ ਸਾਡਾ ਅਨੰਦਪੁਰ ਸਾਹਿਬ ਰੈਜ਼ੋਲੂਸ਼ਨ ਤੋਂ ਜਿਹੜੀ ਅੱਗੇ ਐਜੀਟੇਸ਼ਨ ਚੱਲੀ, ਉਹ ਕਿੱਥੇ ਰੋਂਗ ਟਰਨ ਲੈ ਗਈ ਕਿ ਇੰਦਰਾ ਗਾਂਧੀ ਨੂੰ ਐਡਾ ਵੱਡਾ ਮੌਕਾ ਮਿਲ ਗਿਆ ਕਿ ਦਰਬਾਰ ਸਾਹਿਬ ਤੇ ਅਟੈਕ ਕਰ ਲਿਆ, ਦੇਸ਼ ਸਪੋਰਟ ਕਰ ਰਿਹਾ। ਉਸ ਤੋਂ ਬਾਅਦ ਇਲੈਕਸ਼ਨਾਂ ਦੇ ਟੂ ਥਰਡ ਮੈਜੋਰਟੀ ਨਾਲ ਆਈ ਹੈ। ਕਿੰਨਾ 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 ਸਾਡੇ ਵੱਲੋਂ ਕਿੰਨੀਆਂ ਵੱਡੀਆਂ ਗਲਤੀਆਂ ਹੋ ਗਈਆਂ ਕਿ ਆਪਾਂ ਜ਼ਿਆਦਾਤਰ ਲੋਕਤੰਤਰ ਪੋਲਿਟਿਕਸ ਨੂੰ ਸਮਝਿਆ ਨਹੀਂ। ਲੋਕਤੰਤਰ ਦੀ ਪੋਲਿਟਿਕਸ, ਹੁਣ ਇਹੀ ਸਵਾਲ ਆਪਾਂ ਤਿੰਨ ਲੀਡਰ ਵੱਡੇ ਦੇਖ ਚੁੱਕੇ ਹਾਂ, ਇੱਕ ਪ੍ਰਕਾਸ਼ ਸਿੰਘ ਬਾਦਲ ਦਾ ਰਾਹ ਹੈ, ਇੱਕ ਸਿਮਰਨਜੀਤ ਸਿੰਘ ਮਾਨ ਦਾ ਰਾਹ ਹੈ, ਇੱਕ ਸੰਤ ਜਰਨੈਲ ਸਿੰਘ ਦਾ ਰਾਹ ਹੈ। ਤਿੰਨੋਂ ਹੀ ਡੈਡ ਐਂਡ ਲੱਗਦੇ ਹੁਣ ਸਾਨੂੰ।
ਤਿੰਨੋਂ ਹੀ ਡੈਡ ਐਂਡ ਹੈ, ਤਿੰਨੋਂ ਪਾਸੇ ਕੋਈ ਅਚੀਵਮੈਂਟ ਨਹੀਂ ਹੋਈ। ਬਾਦਲ ਸਾਹਿਬ ਨੇ ਤਾਂ ਪਰਿਵਾਰ ਦੀ ਅਚੀਵਮੈਂਟ ਕਰ ਲਈ, ਬਟ ਇੱਕ ਪਾਸੇ ਲੈਜੈਂਡ ਬਣ ਗਏ, ਜਿਹੜਾ ਉਹ ਬੀਜ ਬਣ ਗਿਆ ਹੈ, ਵਿਚਾਰ ਬਣ ਗਿਆ ਹੈ ਕਿ ਸਾਨੂੰ ਕਦੀ ਇਨਸਾਫ ਇੱਥੇ ਮਿਲ ਹੀ ਨਹੀਂ ਸਕਦਾ, ਉਹ ਇੱਕ ਵੱਡਾ ਸੀਡ ਬਣ ਗਿਆ। ਚਾਹੇ ਅੱਜ ਹੁਣੇ ਪੰਜ ਸਾਲ ਸੌ ਬਾਅਦ ਬਣੇ, ਹਜ਼ਾਰ ਸਾਲ ਬਾਅਦ ਬਣੇ, ਖਾਲਿਸਤਾਨ ਦੀ ਜਿਹੜੀ ਨੀਂਹ ਪੈ ਪੈ ਗਈ ਹੈ, ਉਹ ਵਿਚਾਰ ਤਾਂ ਕਦੀ ਮਰਨਾ ਨਹੀਂ। ਮਗਰ ਰਾਈਟ now ਤੁਸੀਂ ਹੁਣ ਉਹ ਦੇਖੋ, ਕ੍ਰਿਸਚੀਅਨਸ ਵੀ ਹਮੇਸ਼ਾ ਹੀ, ਕ੍ਰਿਸਚੀਅਨਸ ਹੁਣ ਕਿੰਨੇ ਜ਼ਿਆਦਾ ਹਾਸ਼ੀਏ ਤੇ ਹੈ। ਜਿਸ ਤਰ੍ਹਾਂ ਮੁਸਲਿਮ ਹੈ, ਉੱਦਾਂ ਹੀ ਕ੍ਰਿਸਚੀਅਨ ਨੂੰ ਪ੍ਰੋਸੀਕਿਊਟ ਕੀਤਾ ਜਾਂਦਾ। ਉਹਨਾਂ ਨੇ ਕਿਸੇ ਵੇਲੇ ਆਪਣੀ ਐਨਰਜੀ ਕਿੰਨੀ ਪੜ੍ਹਾਈ, ਸਕੂਲਾਂ, ਦੂਜੇ ਕੰਸਟਰਕਟਿਵ ਐਕਟੀਵਿਟੀਜ਼ ਲਾਈ, ਜਿੱਥੇ ਇੱਥੇ ਕ੍ਰਿਸਚੀਅਨ ਯੰਗ ਮੈਨ ਐਸੋਸੀਏਸ਼ਨਸ ਹੈ, ਹਾਲਾਂਕਿ ਇੰਟਰਨੈਸ਼ਨਲ ਪੋਲਿਟਿਕਸ ਵਿੱਚ ਉਹਨਾਂ ਦੀ ਵਰਲਡ ਪਾਵਰਸ ਹੈ, ਉਸ ਦੇ ਬਾਵਜੂਦ ਵੀ ਉਹਨਾਂ ਨੇ ਲਾਸਟ ਸਟੈਂਡ ਦੀ ਪੋਲਿਟਿਕਸ ਵਿੱਚ ਨਹੀਂ ਪਏ। ਲਾਸਟ ਸਟੈਂਡ ਦੀ ਪੋਲਿਟਿਕਸ ਅਸੀਂ ਹਮੇਸ਼ਾ ਹੀ ਪਏ ਹਾਂ, ਅਸੀਂ ਆਪਣੇ ਕਲਚਰ ਦੇ ਹਿਸਾਬ ਨਾਲ, ਆਪਣੀ ਹਿਸਟਰੀ ਦੇ ਹਿਸਾਬ ਨਾਲ ਇਹ ਪੈ ਗਏ, ਲਾਸਟ ਸਟੈਂਡ ਦੇ ਚੱਕਰਾਂ 'ਚ ਪੈ ਗਏ। ਬਟ ਡੈਮੋਕ੍ਰੇਸੀ 'ਚ ਕੋਈ ਲਾਸਟ ਸਟੈਂਡ ਹੁੰਦਾ ਨਹੀਂ ਹੈ। ਇਹ ਸ਼ਹੀਦਾਂ ਲਈ ਹੁੰਦਾ ਹੈ, ਸੰਤਾਂ ਲਈ ਹੁੰਦਾ, ਜਿੱਥੇ ਤੁਹਾਡੇ ਸਿੱਧਾ ਉਦੋਂ ਹੁੰਦਾ ਹੈ। ਬਟ ਡੈਮੋਕ੍ਰੇਸੀ ਦੇ ਵਿੱਚ ਚਲਾਕੀਆਂ, ਹੋਰ ਹਜ਼ਾਰ ਤਰ੍ਹਾਂ ਦੇ ਹੋਰ ਲੇਅਰਸ ਹੁੰਦੀਆਂ, ਉਹਦੇ ਵਿੱਚ ਲਾਸਟ ਸਟੈਂਡ ਨਹੀਂ ਹੁੰਦਾ। ਲਾਸਟ ਸਟੈਂਡ ਤਾਂ ਉਦੋਂ ਹੁੰਦਾ ਜੇ ਤੁਹਾਡੇ ਸਿਰ ਤੇ ਚੜ੍ਹੇ ਆਏ ਤਾਂ ਤੁਸੀਂ ਗੋਲੀ, ਉਹ ਤਾਂ ਚਲੋ ਮੰਨਿਆ, ਮਗਰ ਆਰਡੀਨਰੀ ਪੋਲਿਟਿਕਸ ਵਿੱਚ ਤਾਂ ਤੁਸੀਂ ਆਊਟ ਮਨੂਵਰ ਹੋ ਜਾਂਦੇ ਆ। ਤਾਂ ਇਸ ਕਰਕੇ ਇਹ ਆਪਾਂ ਨੂੰ ਐਕਨੋਲਜ ਕਰਨਾ ਪਏਗਾ ਕਿ ਜਿਹੜੀ ਆਪਾਂ ਜਿੰਨੀ ਮਰਜ਼ੀ ਬੇਇਨਸਾਫੀਆਂ ਹੋਈਆਂ, ਮੈਂ ਵੀ ਜ਼ਿਆਦਾ ਸਮਝਦਾ, ਮੈਂ ਵੀ ਸਮਝਦਾ ਕਿ ਸ਼ੁਰੂ ਹੋ ਤੋਂ ਕਿੰਨੇ ਚਲਾਕ ਹੈ, ਕਾਂਗਰਸ ਦੀ ਚਲਾਕੀ, ਸਭ ਦੀ ਚਲਾਕੀ, ਮਗਰ ਚਲਾਕੀ ਨੂੰ ਤਾਂ ਚਲਾਕੀ ਨਾਲ ਹੀ ਮੈਨੇਜ ਕਰਨਾ ਨਾ। ਪੋਲਿਟਿਕਸ ਨੂੰ ਤਾਂ ਪੋਲਿਟਿਕਸ ਦੇ ਤਰੀਕੇ ਨਾਲ ਤੁਹਾਨੂੰ ਉਹ ਹੁਨਰ ਅਸੀਂ ਕਿਉਂ ਨਹੀਂ ਡਿਵੈਲਪ ਕਰ ਸਕੇ? ਉਹ ਉਹ ਜਿਹੜੀ ਹੈ ਘਾਟ ਹੈ, ਉਹ ਘਾਟ ਦੇ ਬੜੇ ਵੱਡੇ ਕਨਸੀਕੁਐਂਸਿਸ ਹੈ। ਉਹ ਹਰ ਵਾਰੀ ਆਪਾਂ ਇੱਕੋ ਹੀ ਤਰੀਕਾ, ਦੇਖੋ ਕਿੰਨਾ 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 ਮਾਰਜਨਲਾਈਜ਼ ਹੋ ਗਏ ਹਾਂ, ਕਿੱਥੇ ਅਸੀਂ ਟੌਪ ਸੀ। ਔਰ ਟੌਪ ਵੀ ਤੇ ਟੌਪ ਮੀਨਸ ਕਿ ਸਾਨੂੰ ਬਹੁਤ ਜ਼ਿਆਦਾ ਅਸੀਂ ਅਸੀਂ ਜਿਹੜੀ ਐਜ਼ ਅ ਕਮਿਊਨਿਟੀ ਬਹੁਤ ਜ਼ਿਆਦਾ ਕਹਿ ਲਓ, ਬ੍ਰਿਟਿਸ਼ ਨੇ ਸਾਨੂੰ ਬਹੁਤ ਜ਼ਿਆਦਾ ਇਨਕਰੇਜ ਕੀਤਾ ਜਾਂ ਬਹੁਤ ਜ਼ਿਆਦਾ ਬਾਕੀ ਕਮਿਊਨਿਟੀ ਤੋਂ ਇੰਪੋਰਟੈਂਸ ਦਿੱਤੀ, ਤੇ ਸਾਨੂੰ ਲੱਗਿਆ ਤੇ ਜਿੱਦਾਂ ਦਾ ਪਿਛਲੇ ਪੰਜਾਹ ਸਾਲ ਤੋਂ ਅਸੀਂ ਸਾਨੂੰ ਜਦੋਂ ਲੱਗਿਆ ਉਸ ਵੇਲੇ, ਤੇ ਉਸ ਵੇਲੇ ਸਾਨੂੰ ਐਕਚੁਅਲੀ ਲੱਗਦਾ ਸੀ ਕਿ ਅਸੀਂ ਸਪੈਸ਼ਲ ਬੰਦੇ ਆ, ਅਸੀਂ ਸਪੈਸ਼ਲ ਪੀਪਲ ਆ, ਅਸੀਂ ਸਪੈਸ਼ਲ ਕਮਿਊਨਿਟੀ, ਸਾਨੂੰ ਅਲੱਗ ਹੱਕ ਚਾਹੀਦੇ ਆ। ਚਲੋ ਉਸ ਵੇਲੇ ਕਾਂਗਰਸ ਨੇ ਇੰਤਜ਼ਾਰ ਕਹਿ ਤਾ, ਪ੍ਰੋਮਿਸ ਕਰਤਾ, ਅਸੀਂ ਬੇਵਕੂਫਾਂ ਵਾਂਗਰ ਮੰਨ ਵੀ ਲਿਆ। ਇੱਦਾਂ ਦਾ ਪ੍ਰੋਮਿਸਾਂ ਦਾ ਕੀ ਮਤਲਬ ਹੁੰਦਾ? ਰੈਜ਼ੋਲੂਸ਼ਨ ਕਿਸੇ ਦਾ, ਉਹ ਰੈਜ਼ੋਲੂਸ਼ਨ ਦਾ ਕੋਈ ਉਹ ਕੋਈ ਉਹ ਕੋਈ ਯਕੀਨ ਕਰਨ ਵਾਲੀ ਚੀਜ਼ਾਂ ਹੁੰਦੀਆਂ? ਇੱਥੇ ਤਾਂ ਕੰਟਰੈਕਟ ਨਹੀਂ ਆਨਰ ਹੋਏ, ਤਾਂ ਉਹ ਗੱਲਾਂ ਦਾ ਕੀ ਮਤਲਬ ਰਹਿ ਗਿਆ? ਮਗਰ ਇਹ ਜਿਹੜਾ ਸਾਡਾ ਸਾਡਾ ਜਿਹੜਾ ਸਾਈਕੋਲੋਜੀਕਲੀ ਪੈਦਾ ਹੋ ਗਿਆ ਕਿ ਅਸੀਂ ਸਪੈਸ਼ਲ ਹੈ ਤੇ ਸਾਨੂੰ ਸਪੈਸ਼ਲ ਰਾਹ ਹਿੱਸੇ ਚਾਹੀਦੇ ਔਰ ਸਪੈਸ਼ਲ ਹੱਕ ਚਾਹੀਦੇ ਆ, ਉਹਦੇ ਨਾਲ ਇੱਕ ਵੱਡੀ ਮਾਨਸਿਕਤਾ ਪੈਦਾ ਹੋਈ ਕਿ ਅਸੀਂ ਸ- ਕਿਸੇ ਹੋਰ ਨੂੰ ਸਮਝਦੇ ਕੁਛ ਨਹੀਂ ਸੀ। ਦੇਖੋ, ਰੈਸਟ ਆਫ ਇੰਡੀਆ ਵਿੱਚ ਅਠਾਰਾਂ ਸੌ ਸਤਵੰਜਾ ਵਿੱਚ ਸਾਡੇ ਪਟ ਮਹਾਰਾਜਾ ਪਟਿਆਲੇ ਦੀ ਫੌਜਾਂ ਨੇ ਅੰਗਰੇਜ਼ਾਂ ਦਾ ਸਾਥ ਦਿੱਤਾ, ਇਹ ਕਿੱਦਾਂ ਭੁੱਲ ਸਕਦੇ ਆ? ਉਹਨਾਂ ਨੇ ਦੇਖਿਆ ਕਿ ਸਿੱਖ ਮਾਰ ਰਹੇ ਅੰਗਰੇਜ਼ਾਂ ਨਾਲ, ਬਾਕੀ ਹਿੰਦੁਸਤਾਨ ਦੀ ਸਪਰੈਸ ਕਰ ਰਹੇ।